ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Rav News. ਇਹ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਨੂੰ 17ਵੀਂ ਕਿਸਾਨ ਸਨਮਾਨ ਯੋਜਨਾ ਕਿਸ਼ਤ 18 ਜੂਨ ਨੂੰ ਕਿਸਾਨਾਂ ਦੇ ਖਾਤਿਆਂ ਵਿੱਚ ਪਾਈ ਜਾਵੇਗੀ। ਕਿਸਾਨਾਂ ਦੇ ਖਾਤਿਆਂ ਵਿੱਚ 21,000 ਕਰੋੜ ਰੁਪਇਆ ਕੀਤਾ ਜਾਵੇਗਾ ਟ੍ਰਾਂਸਫਰ। ਇਹ ਸਕੀਮ ਤਹਿਤ ਕਿਸਾਨਾਂ ਨੂੰ 6000 ਰੁਪਇਆ ਮਿਲਦਾ ਹੈ ਇੱਕ ਸਾਲ ਵਿੱਚ ਦੀ। ਕਿਸਾਨ ਨੂੰ ਇੱਕ ਸਾਲ ਵਿੱਚ ਦੀ ਤਿੰਨ ਕਿਸ਼ਤਾਂ ਮਿਲਦੀਆਂ ਹਨ 2000 ਰੁਪਏ ਦੀਆਂ। ਪਹਿਲੀ ਕਿਸ਼ਤ ਅਪ੍ਰੈਲ ਜੁਲਾਈ ਵਿੱਚ, ਦੂਜੀ ਕਿਸ਼ਤ ਅਗਸਤ ਨਵੰਬਰ, ਤੀਜੀ ਕਿਸ਼ਤ ਦਸੰਬਰ ਮਾਰਚ ਵਿੱਚ ਪਾਈ ਜਾਂਦੀ ਹੈ। ਇਹ ਸਕੀਮ 2019 ਵਿੱਚ ਸ਼ੁਰੂ ਕੀਤੀ ਗਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 17ਵੀਂ ਕਿਸ਼ਤ 18 ਜੂਨ ਨੂੰ ਕਿਸਾਨਾਂ ਦੇ ਖਾਤਿਆਂ ਵਿੱਚ ਆਵੇਗੀ। ਵੱਡਾ ਐਲਾਨ ਕਰ ਦਿੱਤਾ ਹੈ ਕਿਸਾਨਾਂ ਦੇ ਲਈ ਵਿੱਤੀ ਸਹਾਇਤਾ ਜਿਹੜੀ ਨਰਿੰਦਰ ਮੋਦੀ ਜੀ ਵੱਲੋਂ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ। ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਰਿੰਦਰ ਮੋਦੀ ਜੀ ਵੱਲੋਂ 17ਵੀਂ ਕਿਸ਼ਤ ਕਿਸਾਨਾਂ ਦੇ 18 ਜੂਨ ਨੂੰ ਖਾਤਿਆਂ ਦੇ ਵਿੱਚ 2000 ਰੁਪਈਆ ਪਾਈ ਜਾਵੇਗੀ। ਹੋਰ ਖਬਰਾਂ ਜਾਣਨ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ। ਮਿਲਦੇ ਹਾਂ ਹੋਰ ਵੀਡੀਓ ਲੈ ਕੇ। ਧੰਨਵਾਦ ਜੀ।